ਉਹ ਦੁਕਾਨ ਛੱਡ ਕੇ, ਕੰਮ ਛੱਡ ਕੇ ਹੁਣ ਆਪਣੇ ਆਹ ਕੰਮ ਤਾਂ ਕਰ ਲਿਆ।
ਅੱਛਾ, ਹਾਂ।
ਕੰਮ ਇਹ ਵੀ ਮੈਨੂੰ ਕੋਈ ਬੜਾ ਚੰਗਾ ਨਹੀਂ ਲੱਗਦਾ, ਮੰਦਾ ਚੱਲਦਾ ਹੈ, ਕਿਵੇਂ ਕਰਾਂਗੇ?
ਸੇਠਾ, ਤੈਨੂੰ ਮੈਂ ਪਹਿਲਾਂ ਕਿਹਾ ਸੀ ਵੀ ਆਪਾਂ ਇਹ ਗੱਲ ਵਧੀਆ ਬਣਾ ਕੇ ਤੇ ਦੁਕਾਨ ਦਰੇ ਜੇ ਤੇ ਕਹਿੰਦੇ ਤਾਂ ਉਰੇ ਵੀ ਮੰਦੀ ਚੱਲਦਾ।
ਅੱਛਾ, ਦਾਰਾ ਕਿੱਥੇ ਬਣਾਈਏ ਯਾਰ, ਮੰਦਾ ਚੱਲੀ ਨਾ ਕੰਮ, ਗਾਹਕ ਹੀ ਨਹੀਂ ਆਉਂਦਾ ਕੋਈ ਯਾਰ। ਜੇ ਆਉਂਦਾ ਆ ਦਾਰਾਂ ਸੁਧਾਰਾਂ ਨੇ ਕੋਈ ਮੋੜਦਾ ਨਹੀਂ ਹੈਗਾ।
ਗਾਹਕ ਦਸ ਹਜ਼ਾਰ ਤਾਂ ਹੁਣ ਰਿਹਾ ਨਹੀਂ ਟਾਈਮ,
ਹੋਰ ਕੀ ਕਰੀਏ ਯਾਰ, ਮੰਦਾ ਹੈ, ਬਹੁਤ ਔਖਾ ਹੈ।
ਕੀ ਕਰੇ, ਬਹੁਤ ਔਖਾ ਹੋ ਗਿਆ। ਖੇਤੀ ਵਾਲੇ ਕਹਿੰਦੇ ਨੇ ਅਸੀਂ ਔਖੇ ਹਾਂ।
ਪਤਾ ਨਹੀਂ ਕੌਣ ਔਖਾ ਸੌਖਾ ਹੈ ਯਾਰ, ਸਾਰੇ ਦੁਖੀ ਨੇ ਯਾਰ।
ਹਾਂ, ਪਤਾ ਨਹੀਂ ਲੱਗਦਾ ਜੀ ਕੋਈ। ਹਾਂ, ਕੋਈ ਐਡੀ ਦਮ ਵਾਲੀ ਗੱਲ ਨਹੀਂ, ਇਹ ਨਹੀਂ ਜੀ।
ਹੁਣ ਮੈਨੂੰ ਦੱਸ ਬਰਾੜ, ਦੁਕਾਨਦਾਰ ਵੀ ਕੀ ਕਰੇ?
ਹਾਂਜੀ,
ਹੁਣ ਮੇਰੇ ਕੋਲ ਚਾਰ ਪੰਜ ਸੌ ਖਾਤਾ ਹੈ, ਮੈਂ ਚਾਰ ਪੰਜ ਸੌ ਘਰ ਦਾ ਚੁੱਲ੍ਹਾ ਚਲਾਈ ਜਾਂਦਾ ਇਕੱਲਾ ਜਾਣਾ, ਇੱਥੇ ਲੋਕਾਂ ਦਾ ਉਹਦਾ ਚੁੱਲ੍ਹਾ ਨਹੀਂ ਚੱਲਦਾ।
ਠੀਕ ਹੈ ਜੀ। ਹਾਂ, ਨਹੀਂ ਜੀ, ਬਹੁਤ ਔਖਾ, ਮਜਬੂਰੀਆਂ ਨੇ ਦੁਕਾਨਾਂ ਦੀਆਂ।
ਮੈਨੂੰ ਮਜਬੂਰ ਹੈ ਘੱਟ ਲੱਗਦਾ, ਲੁੱਚ ਬਣੇ ਲੋਕਾਂ ਦੇ ਵੱਧ ਲੱਗਦੇ ਨੇ, ਤੂੰ ਮੰਨ ਚਾਹੇ ਮੰਨ।
ਬਾਹਲਾ ਲੁੱਚਪਣਾ ਹੈਗਾ ਜੀ।
ਵਿੱਚ ਲੋਕ ਜੇਬਾਂ ਪੈਸੇ ਪਾਈ ਫਿਰਦੇ ਨੇ। ਆ ਹੁਣ ਲਾ ਲੈ ਤੂੰ ਜੀਰੀ ਆਪਣਾ ਕਣਕ ਵੱਢੀ ਨੂੰ ਦੋ ਮਹੀਨੇ ਹੋ ਗਏ, ਹਜੇ ਤੱਕ ਲੋਕ ਹਿਸਾਬ ਕਿਤਾਬ ਨਹੀਂ ਪੁੱਛਣ ਆਏ।
ਦੋ ਮਹੀਨੇ ਹੋ ਗਏ। ਹਾਂ, ਨਾ ਜੀ, ਪੁੱਛਦਾ ਨਹੀਂ ਕੋਈ।
ਤੀਹ ਪਰਸੈਂਟ ਧਾਰ ਮੁੜੀ ਆ ਮੇਰੀ, ਤਾਂ ਹੀ ਆਪਾਂ ਉਹ ਕੰਮ ਛੱਡਿਆ
ਤੀਹ ਪਰਸੈਂਟ ਨਾਲ ਫਿਰ ਇਹ ਕੰਮ ਕਿੱਥੋਂ ਹੋਊਗਾ? ਵਿਆਜ ਬਹੁਤ ਪੈ ਜਾਂਦਾ ਜੀ।
ਪਈ ਆ, ਤਾਂ ਹੀ ਆਪਾਂ ਉਹ ਕੰਮ ਛੱਡਿਆ ਹੁਣ
ਵਿਆਜ ਨੇ ਤਾਂ ਦੁਨੀਆ ਮਾਰਤੀ।
ਮਾਰਤੀ। ਮੈਂ ਤਾਂ ਹੀ ਉਹ ਕੰਮ ਛੱਡ ਕੇ ਹੁਣ ਆਹ ਕੰਮ ਕਰਿਆ।
ਠੀਕ ਹੈ ਜੀ।
ਮੈਂ ਜਿੱਦੇ ਆਹ ਦੁਕਾਨ ਕਰੀ ਸੋਚਿਆ ਸੀ ਵੀ ਆਪਾਂ ਧਾਰ ਸੁਧਾਰ ਦਿੰਦੇ ਨਹੀਂ ਕਿਸੇ ਨੂੰ।
ਉਹ ਮੈਂ ਵੀ ਐਂ ਬੈਠਾ ਸੀ ਰਵੀ, ਮੈਂ ਮੋਟਰ ਲਾਉਣ ਦੀ ਸਲਾਹ ਕਰਦਾ ਸੀ।
ਹਾਂ,
ਹੁਣ ਮੋਟਰ ਪਾਣੀ ਵਾਲੀ ਖੜ ਗਈ, ਤੂੰ ਰਾਏ ਦੇ ਵੀ ਆਪਾਂ ਬੋਰ ਦਾ ਕਿਵੇਂ ਕਰੀਏ।
ਬਹੁਤਾ ਦੇ ਕਰਨਾ ਕੋਈ ਸਮਾਨ ਤੂੰ ਲੈ ਜੀ ਮੈਥੋਂ, ਤੂੰ ਤਾਂ ਆਪਣਾ ਖਾਸ ਬੰਦਾ, ਕੋਈ ਦਿੱਕਤ ਨਹੀਂ ਗੱਲ ਹੈਗੀ।
ਅੱਛਾ ਅੱਛਾ।
ਪਰ ਮੈਂ ਜਿੱਦੇ ਇਹ ਦੁਕਾਨ ਕਰੀ ਸੀ, ਮੈਂ ਉੱਤੇ ਸੋਚ ਕੇ ਬੈਠਾ ਵੀ ਆਪਾਂ ਧਾਰ ਸੁਧਾਰ ਕਿਸੇ ਨਾਲ ਕਰਦੇ ਨਹੀਂ, ਨਗਦ ਤੇ ਰੱਖਾਂ ਕੰਮ।
ਹੂੰ। ਉਹ ਕੰਜਰਾ, ਮੈਂ ਵੀ ਐਂ ਸੋਚੀ ਗਿਆ, ਮੈਂ ਕਿਹਾ ਗਰੀਬ ਬੰਦਾ ਪਹਿਲਾਂ ਉਹਦੀ ਧਾਰ ਮੁੜੀ ਨਹੀਂ।
ਮੁੜੀ ਨਹੀਂ।
ਮੈਂ ਆ ਕੇ ਤੇਰੇ ਲਵੇ ਬੈਠ ਤਾਂ ਗਿਆ, ਪਰ ਹੁਣ ਤਾਂ ਮੇਰਾ ਵੀ ਆਉਂਦਾ ਵੀ ਯਾਰ ਇਹ ਬੱਚੇ ਪਾਲੂ ਕਿਵੇਂ?
ਹਾਂ, ਕਿਵੇਂ ਪਾਲੂਗਾ?
ਗਲਤ ਗੱਲ ਹੋ ਗਈ, ਇਹ ਸਾਲੇ ਧਾਰ ਮੁੜਦੀ ਨਹੀਂ।
ਹੋਰ ਮੈਂ ਤਾਂ ਸੋਚਿਆ ਮਾਂ ਵੀ ਆਪਾਂ ਧਾਰ ਦਿੰਦੇ ਨਹੀਂ, ਪਰ ਫਿਰ ਉੱਨੀ ਹਜ਼ਾਰ ਰੁਪਏ ਗਈ। ਇੱਧਰ ਵੀ ਧਾਰ ਵਾਲਾ ਕਹਿੰਦਾ ਭਾਈ ਲਿਖਾ ਕੇ ਪਰਚੀ ਲਿਖ ਲੈ, ਕੀ ਕਰੀ ਕਿਵੇਂ ਲਿਖ ਲਈ ਯਾਰ, ਕਿੱਧਰ ਜਾਈਏ?
ਹਾਂ ਹਾਂ, ਨਾ ਨਾ, ਔਖਾ ਹੋ ਗਿਆ।
ਲੱਖ ਨਿਰੰਜਨ, ਲੱਖ ਨਿਰੰਜਨ, ਜੈ ਹੋ ਜੈ ਬਾਬਾ ਟੱਲਮ ਟੱਲਮ, ਜੇ
ਜੈ ਹੋ ਬਾਬਾ।
ਮਹਾਰਾਜ
ਕਰਦੇ ਬੇੜੇ ਪਾਰ ਤੇਰੇ ਹੋ ਜੇ ਕਨੀ ਕਾਰ ਜੈ ਕੁੜੇ ਦਾਦੀ ਵਾਲ ਦਵੱਚ
ਬਹਿ ਜਾ ਬਾਬਾ ਜੀ,
ਬਹਿ ਜਾਓ ਬਾਬਾ, ਬਹਿ ਜਾਓ, ਬਹਿ ਜਾਓ।
ਤੇਰੇ ਬਾਬਾ ਆ ਗਿਆ ਤੇਰਾ ਕਰਦੇ ਸਾਸੇ ਖਾਸੀ ਬਾਬੇ।
ਬਹਿ ਜਾ ਮਹਾਰਾਜ।
ਜੈ ਹੋ ਲੱਖ ਨਿਰੰਜਨ, ਲੱਖ ਨਿਰੰਜਨ ਜੈ।
ਜੈ ਹੋ, ਜੈ ਹੋ।
ਕਿਵੇਂ ਭਾਈ ਉਦਾਸ ਜਿਹਾ ਬੈਠਾ ਹੈ?
ਬਾਬਾ ਕੀ ਦੱਸੀਏ ਯਾਰ, ਉਧਰ ਪਹਿਲਾਂ ਕੰਮ ਦੂਜਾ ਕਰਿਆ ਹੋਇਆ ਸੀ ਆਪਾਂ ਨੇ, ਉਹ ਕੰਮ ਛੱਡ ਕੇ ਇੱਧਰ ਪਾਈਪਾਂ ਦਾ ਕੰਮ ਤੋਰਿਆ ਸੀਗਾ।
ਜੈ ਹੋ, ਜੈ ਹੋ। ਕਿਵੇਂ ਚੜ੍ਹਦੀ ਕਲਾ, ਚੱਲਦਾ ਕੰਮ ਫੁੱਲ ਮਾਰੋ ਮਾਰ।
ਜਿਹੜਾ ਮਾਰੋ ਮਾਰ ਹੈ ਕੰਮ ਬੰਦਾ ਹੀ ਨੇ।
ਬਸ ਮੰਦੇ ਹੀ ਚੱਲਦਾ ਬਾਬਾ, ਕੀ ਕਰੇ, ਧਾਰ ਨਹੀਂ ਮੁੜੀ।
ਤੈਨੂੰ ਕਿਹਾ ਸੀ ਨਾ ਵੀ ਇੱਕ ਤੋਂ ਦੋ ਦੁਕਾਨਾਂ ਬਣਾ ਦਾਂਗੇ ਤੇਰੀਆਂ।
ਉਹ ਕਿਹੜੀਆਂ ਦੋ ਬਣਾਤੀਆਂ, ਉਹਦਾ ਬੰਦ ਕਰਨੀ ਪੈ ਗਈ, ਧਾਰ ਨਹੀਂ ਮੋੜੀ ਲੋਕਾਂ ਨੇ, ਬੇੜਾ ਵਹਿ ਗਿਆ ਸਾਡਾ ਤਾਂ ਜਮੀ,
ਦੋ ਦੁਕਾਨਾਂ ਤਾਂ
ਓਏ ਕਾਹਨੂੰ ਕਾਹਨੂੰ ਬੇੜਾ, ਕੋਈ ਬੇੜਾ ਨਹੀਂ ਪੈਂਦਾ, ਹੌਸਲਾ ਰੱਖ, ਹੌਸਲਾ ਰੱਖ, ਤੇਰੇ ਗੇੜੇ ਪਾਰ ਕਰ ਦਾਂਗੇ, ਮੰਨ ਲਓ ਮਾਲ ਕਰ ਦਾਂਗੇ ਤੈਨੂੰ, ਟੱਟੂ ਪਾਰ ਕਰ
ਉਹਦਾ ਛੱਡਤਾ ਕੰਮ। ਪੈਂਦਾ ਕਿਹੜਾ ਹੌਸਲਾ ਕਿਹੜੇ ਮਾਲ ਕਰੋਗੇ। ਆਹ ਦੁਕਾਨ ਕਰੀ ਸੀ, ਇਹਦਾ ਵੀ
ਬਾਬਾ ਦੁਕਾਨ ਕਰੀ ਤੀ
ਦਾਂਗੇ ਤੇਰਾ
ਮੰਦਾ ਚੱਲੀ
ਵਿਚਾਰੇ ਨੇ,
ਟੱਟੂ ਪਾਰ ਕਰ ਦਾਂਗੇ ਸੰਤਾਂ
ਜਾਂਦਾ ਹੈ,
ਗੁਜ਼ਾਰਾ ਨਹੀਂ ਚੱਲ ਰਿਹਾ।
ਦੀ।
ਇਹ ਵੀ ਮੰਦਾ ਚੱਲੀ ਜਾਂਦਾ ਹੈ।
ਜੈ ਹੋ, ਜੈ ਹੋ।
ਕਿਹੜੀ ਜੈ ਜਾਈਏ ਬੱਲੇ ਬਸ ਕਰ ਬਾਬਾ, ਬਹੁਤ ਮੰਦਾ ਚੱਲਦਾ ਹੈ।
ਹਾਂ,
ਰੱਬ ਨੇ ਆਲਿਓ। ਜੈ ਹੋ ਜੈ ਹੋ ਜੈ ਬਾਬਾ, ਕਲਮ ਕਲਮ
ਬਾਬਾ ਦੇਖ ਹੱਥ ਤੇਰੇ ਕੰਮ ਚੱਲੂ ਕੋਈ।
ਬਾਬਾ ਹੱਥ ਦੇਖ ਇਹਦਾ।
ਕਰਦੇ ਬੇੜਾ ਕਲਮ ਕਲਮ ਤੇਰੀ ਜੈ ਹੋ ਬਾਬੇ ਦੀ ਹੈ ਕਰਤੇ ਵਿੱਚ ਖਾਵੀ ਜਿਹਾ। ਜੈ ਹੋ ਜੈ ਹੋ ਜੈ ਹੋ ਜੈ ਹੋ ਆ ਜੈ ਹੋ ਜੈ ਹੋ। ਲੈ ਭਾਈ, ਤੇਰਾ ਇਹ ਕੰਮ ਮਾਰ ਲੋ ਮਾਲ ਚੱਲੂ, ਲੱਖਪਤੀ ਬਣਾ ਦੂ ਤੈਨੂੰ ਮੈਂ, ਮਾਰ ਲਈ ਨਿਗਾ।
ਜਿਹੜਾ ਲੱਖਪਤੀ ਬਾਬਾ, ਮੈਨੂੰ ਤਾਂ ਲੱਗਦਾ ਇਹ ਕੰਮ ਚੱਲਣ ਵਾਲਾ ਹੋਏ।
ਤੂੰ ਦੇਖੇਗਾ।
ਬਾਬਾ, ਲੱਖ ਲੋਕ ਦਸ ਹਜ਼ਾਰ ਹੀ ਨਹੀਂ ਮੋੜਦੇ, ਕਿੱਧਰ ਜਾਈਏ, ਕੀ ਕਰੀਏ?
ਇਹ ਤਾਂ ਤੇਰਾ ਤੂੰ ਦੇਖੀ ਬਹੁ ਭਾਈ ਦਾ ਤੇਰਾ ਪਾਈਪੇ ਪਾਈਪ ਤੇਰੇ ਫੈਕਟਰੀਆਂ ਲਾ ਦੂ ਪਾਈਪਾਂ ਦੀਆਂ, ਤੇਰੀ ਦੁਕਾਨ ਕਰ ਲਈ ਨਾਲ ਚੱਲੂ ਤੇਰਾ, ਫੈਕਟਰੀਆਂ ਚੱਲਣਗੀਆਂ।